ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਕੋਲ ਆਏ ਤੂੜੀ ਵਾਲਾ ਰੀਪਰ ਤੇ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਇੱਕ ਲੱਖ ਤੇ ਚੌਂਹਠ ਹਜ਼ਾਰ ਰੁਪਏ ਰੇਟ ਆ। ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਫੋਨ ਨੰਬਰ ਉੱਤੇ ਕੰਟੈਕਟ ਕਰਕੇ ਤੁਸੀਂ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ ਇਹਦੀ। ਬਹੁਤ ਵਧੀਆ ਤੂੜੀ ਵਾਲਾ ਰੀਪਰ ਆ ਜੀ, ਚੰਗੀ ਕੰਡੀਸ਼ਨ ਵਿੱਚ ਪਿਆ ਜੀ। ਜੇਕਰ ਤੁਸੀਂ ਵੀ ਕੋਈ ਤੂੜੀ ਦਾ ਸੀਜ਼ਨ ਸੂਜ਼ਨ ਲਾਉਣਾ ਤਾਂ ਵੀਰੇ ਲੈ ਸਕਦੇ ਹੋ, ਬਹੁਤ ਵਧੀਆ ਰੀਪਰ ਆ ਵੀਰੇ। ਤੇ ਤੁਸੀਂ ਵੀ ਕੋਈ ਖੇਤੀ ਦਾ ਸੰਦ ਵੇਚਣਾ ਤਾਂ ਬਿਆਸੀ ਅੱਠ ਨੱਬੇ ਜ਼ੀਰੋ ਛਪੰਜਾ ਬਾਈ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸਾਨੂੰ WhatsApp ਕਰ ਦਿਓ ਜੀ ਫੋਟੋਆਂ, ਤੇ ਐਡ ਲਗਾ ਦਿੱਤੀ ਜਾਊਗੀ ਤੁਹਾਡੀ ਜੀ, ਫ੍ਰੀ ਆਫ ਕੋਸਟ ਆ ਵੀਰੇ। ਤੇ ਅੱਗੇ ਸਾਡੇ ਕੋਲ ਆਂਦਾ ਸਵਰਾਜ ਸੱਤ ਸੌ ਪੈਂਤੀ ਐਫ ਈ ਮਾਡਲ ਹੈਗਾ ਜੀ ਉੱਨੀ ਸੌ ਨੜਿਨਵੇਂ, ਪ੍ਰਾਈਸ ਹੈਗਾ ਜੀ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਏਰੀਆ ਹੈਗਾ ਜੀ ਰਤੀਆ ਤੇ ਨੱਬੇ ਪਰਸੈਂਟ ਟਾਇਰ ਹੈ ਜੀ। ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ। ਜੇਕਰ ਤੁਸੀਂ ਕੋਈ ਵਾਹੀ ਵੂਹੀ ਵਾਸਤੇ ਕੰਮ ਲੈਣਾ ਤਾਂ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਆ ਵੀਰੇ, ਤੁਹਾਨੂੰ ਘੱਟ ਪੈਸਿਆਂ ਦੇ ਵਿੱਚ ਟਰੈਕਟਰ ਮਿਲ ਰਿਹਾ, ਠੀਕ ਆ ਜੀ। ਤੇ ਬੈਟਰੀ ਵਗੈਰਾ ਵੀ ਠੀਕ ਪਈ ਆ ਜੀ ਤੇ ਇੰਜਨ ਵਗੈਰਾ ਓਕੇ ਆ ਜਮਾ ਇਹਦਾ ਟਰੈਕਟਰ ਦਾ, ਤੁਸੀਂ ਕੰਡੀਸ਼ਨ ਖੁਦ ਦੇਖ ਸਕਦੇ ਹੋ ਜੀ। ਨੰਬਰ ਬਸ ਹਰਿਆਣਾ ਜੀ, ਜੇ ਪੰਜਾਬ ਵਾਲਿਆਂ ਨੂੰ ਥੋੜ੍ਹੀ ਦਿੱਕਤ ਆਉਂਦੀ ਆ, ਪਰ ਫਿਰ ਵੀ ਇੰਨੇ ਪੈਸਿਆਂ ਦੇ ਵਿੱਚ ਟਰੈਕਟਰ ਕੋਈ ਮਾੜਾ ਨਹੀਂ ਹੁੰਦਾ ਵੀਰੇ। ਤੇ ਬਾਕੀ ਪ੍ਰਾਈਸ ਥੋੜ੍ਹਾ ਮੋਟਾ ਲੈਸ ਕਰ ਲੈਂਦੇ ਹੁੰਦੇ ਆ ਬਾਈ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਜੀ ਇਹ ਤੋਂ ਬਾਅਦ ਸਾਡੇ ਕੋਲ ਆਉਂਦਾ ਜੀ ਐਸਕੋਰਟ ਤਿੰਨ ਸੌ ਪਚਵੰਜਾ, ਮੋਡੀਫਾਈ ਕਰਾਇਆ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਵੀਰ ਨੇ ਮੋਡੀਫਾਈ ਕਰਾਇਆ ਜੀ। ਉੱਨੀ ਸੌ ਬਾਨਵੇਂ ਮਾਡਲ ਆ, ਪੀ ਬੀ ਤੇਰਾਂ ਨੰਬਰ ਹੈ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਰੇਟ ਹੈ ਜੀ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਬਹੁਤ ਵਧੀਆ ਬਾਈ ਨੇ ਮੋਡੀਫਾਈ ਕਰਾਇਆ ਜੀ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈਗਾ ਜੀ। ਤੇ ਜੇ ਕੋਈ ਕੋਈ ਮੋਡੀਫਾਈ ਐਸਕੋਰਟ ਨੂੰ ਪਸੰਦ ਕਰਦਾ ਟਰੈਕਟਰ ਲੈ ਸਕਦੇ ਹੋ ਵੀਰੇ, ਬਹੁਤ ਵਧੀਆ ਟਰੈਕਟਰ ਆ, ਠੀਕ ਆ ਜੀ। ਤੇ ਐਂਪ ਵਗੈਰਾ ਵੀ ਲੱਗਿਆ ਹੋਇਆ, ਠੀਕ ਆ ਜੀ। ਇਹ ਤੋਂ ਬਾਅਦ ਸਾਡੇ ਕੋਲ ਆਉਂਦਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਉੱਨੀ ਸੌ ਸਤਾਨਵੇਂ ਮਾਡਲ, ਰੇਟ ਹੈਗਾ ਜੀ ਤੇਰਾਂ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਤੇ ਤੇ ਵੀਰੇ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਨਾ, ਤੁਹਾਨੂੰ ਕੰਟੈਕਟ ਸ਼ੋਅ ਹੋ ਰਹੇ ਨੇ ਜੀ। ਬਹੁਤ ਵਧੀਆ ਟਰੈਕਟਰ ਆ ਵੀਰੇ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਚੰਗੀ ਕੰਡੀਸ਼ਨ ਵਿੱਚ ਹੈਗਾ ਜੀ ਟਰੈਕਟਰ। ਤੇ ਬਾਕੀ ਟਰੈਕਟਰ ਜੇ ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਹੋ ਜੀ, ਰਾਜਸਥਾਨ ਨੰਬਰ ਆ ਵੀਰੇ। ਤੇ ਕੰਮ ਕੁੰਮ ਲੈਣ ਨੂੰ ਨਹੀਂ ਕੋਈ ਮਰਦਾ ਨਹੀਂ ਛੇਤੀ, ਤੇ ਵਧੀਆ ਕੰਮ ਦੇਈ ਜਾਊਗਾ ਤੁਹਾਨੂੰ। ਤੇ ਅੱਗੇ ਸਾਡੇ ਕੋਲੇ ਵੀਰੇ ਆ ਜਾਂਦਾ ਹੈਗਾ ਛੱਤੀ ਦੀ ਮਾਡਲ ਦੋ ਹਜ਼ਾਰ ਚਾਰ ਆ ਜੀ, ਨੀਲਾ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਸਾਈਡ ਗੇਅਰ ਵੀਰੇ ਇਹਨਾਂ ਨੇ ਕਰਾਇਆ, ਠੀਕ ਆ। ਤੇ ਪੰਜਾਬ ਰਾਜਪੁਰਾ ਏਰੀਆ ਜੀ। ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਬਿਲਕੁਲ ਓਕੇ, ਗੇਅਰ ਇੰਜਨ ਜਮਾ ਓਕੇ ਆ ਵੀਰੇ। ਤੇ ਚਾਰੇ ਟਾਇਰ ਜਮਾ ਨਵੇਂ ਆ, ਠੀਕ ਆ ਜੀ। ਤੇ ਚਾਰੇ ਟਾਇਰ ਨਵੇਂ ਨਹੀਂ ਜੀ, ਚਾਰੇ ਟਾਇਰ ਹੈਗੇ ਆ ਜੀ, ਮਤਲਬ ਚੰਗੀ ਕੰਡੀਸ਼ਨ ਵਿੱਚ ਹੈਗੇ ਆ ਜੀ, ਜਮਾ ਨਵੇਂ ਨਹੀਂ ਕਹਿ ਸਕਦੇ, ਠੀਕ ਆ ਜੀ। ਤੇ ਅੱਗੇ ਤੁਸੀਂ ਵੇਖ ਸਕਦੇ ਹੋ ਵੀਰੇ ਬੱਤੀ ਤੀਹ ਟਰੈਕਟਰ ਹੈ ਜੀ, ਬੱਤੀ ਤੀਹ, ਛੱਤੀ ਤੀਹ ਨਹੀਂ ਜੀ, ਬੱਤੀ ਤੀਹ, ਠੀਕ ਹੈ ਜੀ, ਬੱਤੀ ਤੀਹ ਟਰੈਕਟਰ ਹੈ ਵੀਰੇ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਕੰਮ ਲੈਣ ਲਈ ਚੰਗਾ ਟਰੈਕਟਰ ਹੈ। ਅੱਗੇ ਸਾਡੇ ਕੋਲ ਬੁਲਟ ਮਾਡਲ ਦੋ ਹਜ਼ਾਰ ਸੋਲਾਂ ਵੀਰੇ ਤੇ ਪ੍ਰਾਈਸ ਹੈਗਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਏਰੀਆ ਹੈਗਾ ਜੀ ਹਨੂਮਾਨਗੜ੍ਹ ਰਾਜਸਥਾਨ ਦੇ ਵਿੱਚ ਤੇ ਟਾਇਰ ਹੈਗੇ ਜੀ ਨੱਬੇ ਪੈਸੇ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਵੀਰੇ ਤੇ ਸ਼ੋਅ ਹੋ ਰਹੇ ਨੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਤਾਂ ਕਿ ਤੁਹਾਡੇ ਵਰਗੇ ਵੀਰਾਂ ਨੂੰ ਹੋਰ ਵੀ ਐਡਸ ਮਿਲ ਸਕਣ। ਤੇ ਤੁਸੀਂ ਵੀ ਕੋਈ ਖੇਤੀ ਦਾ ਸੰਦ ਜਾਂ ਟਰੈਕਟਰ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ ਤੇ ਫੋਟੋਆਂ ਸੈਂਡ ਕਰੋ ਜੀ ਤੇ ਆਪਣੀ ਐਡ ਲਵਾਓ। ਤੁਸੀਂ ਠੱਗੀ ਠੋਰੀ ਵਾਲੇ ਕੰਮ ਤੋਂ ਬਚ ਸਕਦੇ ਹੋ ਵੀਰੇ। ਧੰਨਵਾਦ।